ਫਗਵਾੜਾ ਨਜ਼ਦੀਕ ਪਿੰਡ ਮਲਕਪੁਰ ਤੋਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਟੀਮ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਫਿਰੋਜ਼ਪੁਰ ਦੇ ਪਿੰਡਾਂ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਲਈ ਰਾਹਤ ਸਮੱਗਰੀ ਲੈ ਕੇ ਇੱਕ ਜਥਾ ਰਵਾਨਾ ਹੋਇਆ। ਇਹ ਜਥਾ ਯੂਨੀਅਨ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਦੀ ਅਗਵਾਈ ਹੇਠ ਰਵਾਨਾ ਹੋਇਆ ਹੈ। ਇਸ ਦੌਰਾਨ ਉਨ੍ਹਾਂ ਕਿਹਾ ਕਿ ਸਰਕਾਰਾਂ ਦੀ ਨਾਕਾਮੀ ਦੇ ਕਾਰਨ ਬਹੁਤ ਸਾਰੇ ਬਾਰਡਰ ਏਰੀਏ ਵਿੱਚ ਸਤਲੁਜ ਅਤੇ ਰਾਵੀ ਦਰਿਆ ਦਾ ਪਾਣੀ ਦਾਖਲ ਹੋਇਆ ਹੈ, ਜਿਸ ਨਾਲ ਕਿਸਾਨਾਂ ਦੀਆਂ ਫਸਲਾਂ, ਪਸ਼ੂਆਂ, ਘਰਾਂ ਅਤੇ ਕੀਮਤੀ ਜ਼ਿੰਦਗੀਆਂ ਦਾ ਵੀ ਕਾਫੀ ਨੁਕਸਾਨ ਹੋ ਗਿਆ, ਜਿਸ ਲਈ ਇਸ ਨੁਕਸਾਨ ਦੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਜ਼ਿੰਮੇਵਾਰ ਨੇ। ਉਨ੍ਹਾਂ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਹੈ, ਉਨ੍ਹਾਂ ਨੂੰ 70,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ। ਇਸ ਤੋਂ ਇਲਾਵਾ ਉਨ੍ਹਾਂ ਆਖਿਆ ਕਿ ਯੂਨੀਅਨ ਵੱਲੋਂ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਦੇ ਨਾਲ-ਨਾਲ ਸੋਲਰ ਲਾਈਟਾਂ ਵੀ ਦਿੱਤੀਆਂ ਜਾਣਗੀਆਂ।
ਦੇਖੋ, ਇਹ ਜਿਹੜੀ ਕੁਦਰਤੀ ਤਰਾਸਦੀ ਜਾਂ ਕਹਿ ਦਿਓ ਸਰਕਾਰਾਂ ਦੀ ਨਾਕਾਮੀ ਕਰਕੇ, ਜੀ, ਬਹੁਤ ਸਾਰੇ ਨਗਰਾਂ ਦੇ ਵਿੱਚ ਤਾਂ ਬਿਲਕੁਲ ਕਹਿ ਦਿਓ ਕਿ ਨਾ ਫਸਲ ਬਚੀ ਹੈ, ਨਾ ਕਿਸੇ ਦਾ ਪਸ਼ੂ ਪਾ ਬਚਿਆ। ਵੱਡਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ। ਉਹ ਵੈਸੇ ਤਾਂ 23 ਦੇ 23 ਜ਼ਿਲ੍ਹਿਆਂ 'ਚ ਨੁਕਸਾਨ ਹੋਇਆ ਜੀ। ਪਰ ਜਿਹੜੇ ਖਾਸ ਕਰ ਬਾਰਡਰ ਦੇ ਨਾਲ ਦੇ ਏਰੀਏ ਆ, ਉੱਥੇ ਜ਼ਿਆਦਾ ਸਤਲੁਜ, ਰਾਵੀ ਨੇ ਜਿੱਥੇ ਜ਼ਿਆਦਾ ਜਿਹੜਾ ਕੋਹਰਾਮ ਮਚਾਇਆ, ਸਤਲੁਜ ਨੇ ਵੀ ਜਾ ਕੇ ਮੋਗੇ ਸਾਈਡ ਤੇ। ਸੋ ਅੱਜ ਇਹ ਫਿਰੋਜ਼ਪੁਰ ਨੂੰ ਇੱਥੋਂ ਜਿਹੜਾ ਬੱਗਾ ਪਿੰਡ ਹੈ, ਉੱਥੇ ਨੂੰ ਰਾਸ਼ਨ ਜਿਹੜੀਆਂ ਵਸਤਾਂ ਮਲਕਪੁਰ ਤੋਂ ਜਾ ਰਹੀਆਂ, ਕਿਉਂਕਿ ਇੱਥੋਂ ਪਹਿਲਾਂ ਵੀ ਜਿਹੜੀਆਂ ਰਸਤਾਂ ਵਸਤਾਂ, ਉਹ ਚਾਹੇ ਡੇਰਾ ਬਾਬਾ ਨਾਨਕ ਹੋਵੇ, ਰਮਦਾਸ ਹੋਵੇ, ਸੁਲਤਾਨਪੁਰ ਲੋਧੀ ਹੋਵੇ, ਸਾਰੇ ਜਗ੍ਹਾ ਰਸਤਾਂ ਬਣਾ ਕੇ ਭੇਜੀਆਂ, ਕਿੱਟਾਂ ਬਣਾ ਕੇ ਸਪੈਸ਼ਲ। ਸੋ ਸਰਦਾਰ ਹਰਭਜਨ ਸਿੰਘ ਬਾਜਵਾ ਜੀ ਸਾਡੇ ਸੂਬਾ ਮੀਤ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ, ਇਹਨਾਂ ਦੇ ਨਗਰਾਂ ਦੀਆਂ ਸੰਗਤਾਂ, ਸਾਰੇ ਸਾਡੇ ਸਾਥੀ ਆਸ-ਪਾਸ ਦੇ ਨਗਰਾਂ ਦੇ, ਸੋ ਸਾਰਿਆਂ ਨੇ ਅੱਜ ਇਹ ਜਿਹੜੀ ਆ ਰਸਤਾਂ ਵਸਤਾਂ ਇੱਥੋਂ ਮਲਕਪੁਰ ਤੋਂ ਇਹ ਫਿਰੋਜ਼ਪੁਰ ਏਰੀਏ ਨੂੰ ਜਿਹੜੀਆਂ ਲੈ ਕੇ ਜਾ ਰਹੇ ਨੇ ਹੜ੍ਹ ਪੀੜਤਾਂ ਵਾਸਤੇ। ਔਰ ਇਹ ਸਪੈਸ਼ਲ ਕਿੱਟਾਂ ਬਣਾਈਆਂ ਹੋਈਆਂ ਨੇ, ਇਹਦੇ ਵਿੱਚ ਆਟਾ, ਤੇਲ, ਦਾਲਾਂ, ਸਾਰਾ ਕੁਝ ਪਾ ਕੇ ਬਣਾਈਆਂ ਨੇ। ਤੇ ਕੁਝ ਬਾਜਵਾ ਸਾਹਿਬ ਨੇ ਲਾਈਟਾਂ ਵੀ ਜਿਹੜੀਆਂ ਸੋਲਰ ਲਾਈਟਾਂ ਨੇ ਜੀ, ਉਹ ਲੈ ਕੇ ਚੱਲੇ ਨੇ ਵੀ ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਲਾਈਟ ਦੀ ਪ੍ਰੋਬਲਮ ਹੈਗੀ ਆ, ਉੱਥੇ ਸੋਲਰ ਲਾਈਟਾਂ ਜਿਹੜੀਆਂ ਉਹ ਵੀ ਉਹਨਾਂ ਦੀ ਸੇਵਾ ਵੀ ਹੋਏਗੀ, ਉਹ ਵੀ ਲੈ ਕੇ ਜਾ ਰਹੇ ਨੇ। ਨਹੀਂ, ਦੇਖੋ, ਪੰਜਾਬ ਸਰਕਾਰ ਨੇ ਤਾਂ ਜਿਹੜਾ ਅਸੀਂ 70,000 ਦੀ ਮੰਗ ਕੀਤੀ ਹੋਈ ਹੈ ਜੀ, ਤੇ ਉਹਨਾਂ ਨੇ 20,000 ਕਿਹਾ। 20,000 ਦੇ ਵਿੱਚ ਤਾਂ ਖੇਤ ਨਹੀਂ ਸਿੱਧੇ ਹੋਣੇ ਜੀ। ਖੇਤਾਂ ਚੋਂ ਰੇਤ ਨਹੀਂ ਬਾਹਰ ਕੱਢੀ ਜਾਣੀ, ਤੇ ਉਹਨਾਂ ਲੋਕਾਂ ਦੀ ਰਹਿ ਗੁਜ਼ਰ ਕਿੱਥੋਂ ਹੋਏਗੀ? ਉਹਨਾਂ ਲੋਕਾਂ ਦਾ ਜਿਹੜਾ ਬੱਚਿਆਂ ਦੀ ਸਿੱਖਿਆ ਜਿਹੜੀ ਆ, ਉਹ ਕਿੱਥੋਂ ਚੱਲੇਗੀ? ਉਹ ਪਰਿਵਾਰ ਕਿਵੇਂ ਚੱਲਣਗੇ? ਸੋ ਇਹ ਸਾਰੇ ਦਾ ਸਾਰਾ ਜਿਹੜਾ ਮੈਂ ਜੋ ਸਮਝਦਾ, ਸਰਕਾਰ ਦੇ ਵੱਲੋਂ ਬਿਲਕੁਲ ਨਾਮਾਤਰ ਇਹ ਕੀਤਾ ਗਿਆ ਹੈਗਾ। ਪਰ ਅਸੀਂ ਇਹ ਸਮਝਦੇ ਹਾਂ ਵੀ ਇਹ ਅਸੀਂ ਉਹਦੇ ਵਾਸਤੇ ਸੰਘਰਸ਼ ਵੀ ਕਰਾਂਗੇ ਔਰ ਸਰਕਾਰ ਕੋਲੋਂ ਮੰਗ ਕਰਾਂਗੇ ਵੀ ਇਹ 70,000 ਜਿਹੜਾ ਅਸੀਂ ਝੋਨੇ ਵਾਸਤੇ, 1 ਲੱਖ ਗੰਨੇ ਵਾਸਤੇ ਮੰਗਿਆ ਹੈਗਾ, 1.25 ਲੱਖ ਪਸ਼ੂ ਵਾਸਤੇ, ਔਰ ਜਿਨ੍ਹਾਂ ਦੇ ਘਰ ਦੇ ਜੀ ਗਏ ਨੇ, ਉਹਨਾਂ ਵਾਸਤੇ 1 ਕਰੋੜ ਤੇ ਸਰਕਾਰੀ ਨੌਕਰੀ ਉਹ ਦਿੱਤੀ ਜਾਵੇ, ਕਿਉਂਕਿ ਇਹ ਮੈਂ ਕਹੂੰਗਾ ਸਰਕਾਰ ਦੀ ਨਾਕਾਮੀ ਆ, ਜਿਹੜੀ ਮੈਨੇਜਮੈਂਟ ਇਹਨਾਂ ਦੀ ਹੈਗੀ ਆ ਉਹ ਸਹੀ ਨਹੀਂ ਹੋ ਸਕੀ ਤੇ ਇਸ ਕਰਕੇ ਮਿਸਮੈਨੇਜਮੈਂਟ ਦੇ ਨਾਲ ਇਹ ਹੜ੍ਹ ਆਏ ਨੇ।
ਇਸ ਤੋਂ ਇਲਾਵਾ ਯੂਨੀਅਨ ਦੇ ਮੀਤ ਪ੍ਰਧਾਨ ਹਰਭਜਨ ਸਿੰਘ ਬਾਜਵਾ ਨੇ ਸਹਿਯੋਗ ਕਰਨ ਵਾਲੇ ਸਾਰੇ ਹੀ ਸਹਿਯੋਗੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਤੇ ਪਿੰਡ ਵਾਸੀ ਮੌਜੂਦ ਸਨ। ਪਿੰਡ ਮਲਕਪੁਰ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਜਦੋਂ ਦਾ ਵੀ ਹੜ੍ਹ ਆਇਆ ਪੰਜਾਬ ਦੇ ਵਿੱਚ, ਸਾਰੇ ਮੇਰੇ ਵੀਰ ਰਲ ਮਿਲ ਕੇ, ਕੋਈ ਸੰਸਥਾ ਨਹੀਂ, ਪਿੰਡ ਮਲਕਪੁਰ ਵੱਲੋਂ ਨਰੂੜ ਹੈ, ਹੋਰ ਸਾਰੇ ਵੀਰ ਮਿਲ ਕੇ ਕੁਝ ਹੱਥੀਂ ਸੇਵਾ ਕਰਦੇ ਨੇ, ਕੁਝ ਮਾਇਆ ਦੀ ਕਰਦੇ ਨੇ। ਅੱਜ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਜਾਣਾ ਹੈ, ਜਿੱਥੇ 100 ਕੁ ਕਿੱਟ ਅਤੇ ਕੁਝ ਤਰਪਾਲਾਂ, ਪਾਣੀ ਤੇ ਸਾਡਾ ਇੱਕ ਵੀਰ ਹੈ, ਉਹਨੇ ਲਾਈਟਾਂ ਦੀ ਸੇਵਾ ਕੀਤੀ ਹੈ, ਉਹ ਵੱਡੇ ਲੈਵਲ ਤੇ ਲਾਈਟਾਂ ਲੈ ਕੇ ਜਾਣੀ ਹੈ। ਉਸ ਤੋਂ ਬਾਅਦ ਅਸੀਂ ਆਇਡੈਂਟੀਫਾਈ ਕੀਤੇ ਨੇ ਉੱਥੇ 10 ਕੰਨਿਆ ਜਿਹੜੀਆਂ ਕਿ ਪਲੱਸ 2 'ਚ ਪੜ੍ਹਦੀਆਂ, ਜਿਨ੍ਹਾਂ ਦੇ ਘਰ ਨੁਕਸਾਨ ਹੋ ਗਏ ਜਾਂ ਫਸਲਾਂ ਰੁੜ ਗਈਆਂ, ਉਹਨਾਂ ਦੀ ਪੜ੍ਹਾਈ ਨਾ ਰੁਕੇ। ਜਿੰਨੇ ਮੇਰੇ ਵੀਰ ਨੇ ਨਾਲ ਜਿੱਦਾਂ ਇਹ ਕਹਿਣਗੇ, ਮਾਲੀ ਮਦਦ ਜਿੰਨੀ ਕਹਿਣਗੇ ਉਹ ਵੀ ਉੱਥੇ ਜਾ ਕੇ ਕੀਤੀ ਜਾਣੀ ਹੈ।